ਪਸ਼ੂਆਂ ਨੂੰ ਬਈ ਮੱਛਰ ਤੋਂ ਬਚਾਅ ਲਈ ਤੁਸੀਂ ਕਿਹੜੇ ਕਿਹੜੇ ਢੰਗ ਵਰਤਦੇ, ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਬਈ ਆਪਾਂ ਘੱਟੋ ਘੱਟ 15-20 ਸਾਲ ਹੋ ਗਏ ਤੇ ਮੱਛਰਦਾਨੀ ਲਾਉਣੇ ਆਗੇ, ਤੇ ਅੱਜ ਲਾਈ ਹੈਗੀ। ਤੇ ਕੱਲ੍ਹ ਅਸੀਂ ਦੋ ਪੱਖੇ ਵੀ ਲਾਤੇ ਧੂਈਆਂ ਪਾ ਕੇ ਬਈ, ਪਸ਼ੂ ਸਾਰੀ ਰਾਤ ਨਹੀਂ ਬੈਠੇ। ਤੇ ਤੁਸੀਂ ਐਂ ਲਾ ਲਓ ਵੀ ਹੁਣ ਹਜੇ ਹੁਣੀ ਬੰਨੇ ਹੈਗੇ, ਅੱਧਾ ਘੰਟਾ ਹੋਇਆ ਅੰਦਰ ਬੰਨਿਆਂ ਨੂੰ, ਤੇ ਪੂਛ ਵੀ ਨਹੀਂ ਹਿਲਾਉਂਦੇ ਯਾਰ। ਤੇ ਆ ਬੈਠੇ ਮੌਜਾਂ ਨਾਲ। ਚਲੋ ਇਹ ਥੋੜ੍ਹਾ ਅਮਰੀਕਨਾਂ ਨੂੰ ਆਦਤ ਹੁੰਦੀ ਹੈ ਹਨਾ, ਇਹ ਘੱਟ ਬਹਿੰਦੀਆਂ ਹੁੰਦੀਆਂ ਨੇ। ਤੇ ਆ ਮੈਸਾਂ ਦੇਖੋ, ਕੰਨ ਵੀ ਨਹੀਂ ਹਿਲਾਉਂਦੀਆਂ ਯਾਰ। ਕਿੱਥੇ ਇਹ ਗੋਹਾ ਵੱਢ ਕੇ ਜਮਾਂ ਧਰਤੀ ਨਾਲ ਲਾ ਦਿੰਦੇ ਹੁੰਦੇ ਸੀ। ਤੇ ਇੱਕ ਆਪਾਂ ਲੋਹੇ ਦੀਆਂ ਪਾਈਪਾਂ ਬਣਵਾਈਆਂ ਹੋਈਆਂ 15-20 ਸਾਲਾਂ ਤੋਂ ਆਪਣੀਆਂ ਹੀ। ਤੇ ਐਂ ਸਾਰਾ ਟੈਂਟ ਵਾਲਾ ਜੁਗਾੜ, ਤੇ ਐਂ ਬਣਾ ਕੇ ਸਾਰਾ ਵਿੱਚ ਰੱਸੇ ਰੁੱਸੇ ਪਾ ਕੇ ਮੱਛਰਦਾਨੀ ਬਈ ਆਪਾਂ ਲਾ ਦਿੰਦੇ ਹੈਗੇ। ਤੇ ਇਹ ਆਪਾਂ ਖਰਚਾ ਕਿੰਨਾ ਆਇਆ ਗਾ? ਇਹ ਆਪਾਂ ਐਤਕੀ ਨਵੀਂ ਬਣਵਾਈ ਹੈ ਮੱਛਰਦਾਨੀ, ਪੂਰੀ ਵਧੀਆ ਹਾਈ ਕੁਆਲਿਟੀ ਚ ਲਾਏ ਕੇ ਬਰੀਕ ਜਮਾਂ। ਤੇ ਐਂ ਨੂੰ ਇਹ 20 ਫੁੱਟ ਚੌੜੀ ਆ, ਲੰਮੀ 30 ਫੁੱਟ ਆ, ਉੱਚੀ 9 ਫੁੱਟ ਆ, 10 ਫੁੱਟ ਆ। ਤੇ ਇਹ ਤੇ 2600 ਰੁਪਇਆ ਖਰਚਾ ਆਇਆ ਬਾਈ। ਤੁਸੀਂ ਦੱਸੋ ਵੀ ਕਿਹੜੇ ਕਿਹੜੇ ਢੰਗ ਨਾਲ ਪਸ਼ੂਆਂ ਨੂੰ ਮੱਛਰ ਤੋਂ ਬਚਾਉਣੇ ਆ। ਤੇ ਆਪਾਂ ਤਾਂ ਬਾਈ ਏਸੀ ਲਾ ਕੇ ਪੈ ਜਾਂਦੇ ਆ। ਇਹ ਬੇਜ਼ਬਾਨਾਂ ਖਾਤਰ ਜ਼ਰੂਰ ਕੋਈ ਨਾ ਕੋਈ ਪ੍ਰਬੰਧ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਫੋਲੋ ਕਰ ਲਓ ਬਾਈ, ਤੇ ਹੋਰ ਜਾਣਕਾਰੀਆਂ ਵੀਡੀਓ ਦੇਖਣ ਲਈ ਧੰਨਵਾਦ ਜੀ।